ਹਿੰਮਤ ਕਰ ਜੇ ਰਸਤੇ ਵਿੱਚ ਕਠਿਨਾਈਆਂ ਨੇ, ਹੰਝੂਆਂ ਨੇ ਤਕਦੀਰਾਂ ਕਦ ਪਲਟਾਈਆਂ ਨੇ। AI ਨੇ ਤੁਹਾਡੀ ਨੌਕਰੀ ਨਹੀਂ ਖਾਣੀ ਮੇਰੇ ਵੀਰੋ। ਜਿਹੜੇ ਬੰਦੇ AI ਨੂੰ ਸਿੱਖ ਲੈਣਗੇ, ਉਹਨਾਂ ਨੇ ਤੁਹਾਡੀ ਨੌਕਰੀ ਖਾਣੀ। ਮੌਕੇ ਕਈ ਵਾਰੀ ਸਾਡੇ ਕੋਲ ਆ ਜਾਂਦੇ ਨੇ, ਅਸੀਂ ਮੌਕਿਆਂ ਨੂੰ ਬੜੀ ਵਾਰੀ ਟਾਲ ਦਿੰਦੇ ਹਾਂ। ਜਦੋਂ ਟਾਲ ਦਿੰਦੇ ਹਾਂ ਮੌਕਾ, ਫੇਰ ਸਾਡੇ ਹੱਥ ਕੁਝ ਆਉਂਦਾ ਨਹੀਂ, ਫੇਰ ਅਸੀਂ ਮੌਕੇ ਭਾਲਦੇ ਬਣੇ ਹਾਂ। ਆਪਣੇ ਫਾਦਰ ਸਾਹਿਬ ਨੂੰ ਜੋ ਜਦੋਂ ਦੁਕਾਨ ਤੇ ਜਾਂਦੇ ਨੇ, ਖੇਤਾਂ 'ਚ ਜਾਂਦੇ ਨੇ, ਇੰਨਾ ਕੰਮ ਕਰਦੇ ਨੇ, ਕੌਣ ਮੋਟੀਵੇਟ ਕਰਦਾ? ਕੋਈ ਮੋਟੀਵੇਸ਼ਨ ਦੀ ਲੋੜ ਨਹੀਂ ਹੁੰਦੀ, ਪਤਾ ਵੀ ਕਰਨਾ ਹੈ ਬਸ। ਜਦੋਂ ਸਾਨੂੰ ਇਹ ਪਤਾ ਲੱਗ ਗਿਆ ਵੀ ਇਹ ਕੰਮ ਮੇਰੇ ਲਈ ਜ਼ਰੂਰੀ ਹੈ, ਮੇਰੇ ਲਈ, ਮੇਰੇ ਕਰੀਅਰ ਲਈ ਜ਼ਰੂਰੀ ਹੈ, ਤਾਂ ਬਸ ਕਰਨਾ ਹੈ। ਤਿਆਰੀ ਕਰਨੀ ਪੇਪਰ ਦੀ ਤੇ ਕਰਨੀ ਹੈ। ਸਵੇਰੇ ਉੱਠ ਕੇ ਦੌੜਨਾ ਤੇ ਦੌੜਨਾ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇੱਕ ਸਮਾਂ ਆਉਣਾ ਦੁਨੀਆ ਤੇ ਜਦੋਂ ਖਾਲਸ ਚੀਜ਼ਾਂ ਦੀ ਮੰਗ ਬਹੁਤ ਵੱਧ ਜਾਣੀ ਹੈ, ਆਰਗੈਨਿਕ ਚੀਜ਼ਾਂ ਦੀ ਮੰਗ ਬਹੁਤ ਵੱਧ ਜਾਣੀ ਹੈ। ਮੈਨੂੰ ਪੂਰਾ ਯਕੀਨ ਹੈ ਕਿ ਸਾਡੀ ਜਨਰੇਸ਼ਨ 88, 90, 92 ਵਾਲੇ ਇਹ ਗੱਲ ਜ਼ਰੂਰ ਵੇਖਣਗੇ ਕਿ ਪਿੰਡਾਂ ਦੇ ਵਿੱਚ ਸ਼ਹਿਰਾਂ ਵਾਲੇ ਬੰਦਿਆਂ ਦੀਆਂ ਲਾਈਨਾਂ ਲੱਗੀਆਂ ਹੋਣਗੀਆਂ ਕਿ ਸਾਨੂੰ ਜ਼ਮੀਨ ਚੋਂ ਬਿਨਾਂ ਰੇਹ ਸਪਰੇਅ ਤੋਂ ਉੱਗੀ ਚੀਜ਼, ਦਾਣੇ ਦੇ ਦਿਓ। ਤੁਹਾਡਾ ਡੇਅਰੀ ਫਾਰਮ ਹੈ, ਸਾਨੂੰ ਬਿਲਕੁਲ ਖਾਲਸ ਦੁੱਧ, ਘਿਓ, ਮੱਖਣ, ਪਨੀਰ ਦੇ ਦਿਓ। ਤੁਸੀਂ ਆਪਣੇ ਘਰ ਸਬਜ਼ੀਆਂ ਉਗਾਈਆਂ ਨੇ, ਦੇ ਦਿਓ। ਤੇ ਇਹ ਚੀਜ਼ ਉਹਨਾਂ ਦੀ ਅੱਗੇ ਜਾ ਕੇ ਚੱਲਣੀ ਹੈ ਜਿਹੜੇ ਹੁਣ ਤੋਂ ਜਾਂ ਪਿਛਲੇ ਕਈ ਸਮਿਆਂ ਤੋਂ ਆਪਣੇ ਫਾਰਮ ਬਣਾ ਰਹੇ ਨੇ ਆਰਗੈਨਿਕ। ਜੇ ਕਿਸੇ ਇਨਸਾਨ ਬਾਰੇ ਸਿਰਫ ਇੱਕ ਗੱਲ ਤੋਂ ਪਤਾ ਲਾਣਾ ਹੋਏ ਵੀ ਇਹ ਬੰਦਾ ਅੱਗੇ ਜਾ ਕੇ ਕੋਈ ਵੱਡਾ ਕੰਮ ਕਰੇਗਾ ਜਾਂ ਕਾਮਯਾਬ ਹੋਏਗਾ ਕਿ ਨਹੀਂ, ਚੰਗਾ ਇਨਸਾਨ ਸਫਲ ਬਣੇਗਾ ਕਿ ਨਹੀਂ, ਤਾਂ ਉਹਦੇ ਲਈ ਉਹ ਇੱਕ ਅੱਖਰ ਕਿਹੜਾ ਹੈ ਐਸਾ ਕਿ ਉਹ ਬਹੁਤ ਜ਼ਿਆਦਾ ਐਜੂਕੇਟਡ ਹੈ? ਨਾ, ਐਜੂਕੇਟਡ ਬੰਦੇ ਵੀ ਜ਼ਰੂਰੀ ਨਹੀਂ ਹੈ ਸਾਰੇ ਕਾਮਯਾਬ ਹੋ ਜਾਣ। ਇੰਟਲੈਕਚੁਅਲ ਬਹੁਤ ਹੈ? ਨਾ। ਉਹ ਸਮਾਰਟ ਬਹੁਤ ਹੈ? ਨਾ। ਉਹ ਅਮੀਰ ਬਹੁਤ ਹੈ? ਉਹ ਯਾਨੀ ਕਿ ਹੈਂਡਸਮ ਬਹੁਤ ਹੈ, ਸੋਹਣਾ ਸੁਨੱਖਾ ਬਹੁਤ ਹੈ, ਤਾਂ ਵੀ ਹੋ ਸਕਦਾ? ਨਾ। ਇੱਕੋ ਇੱਕ ਚੀਜ਼ ਹੈ ਜੋ ਤੁਹਾਨੂੰ ਤੇ ਤੁਹਾਡੇ ਕੰਮ ਨੂੰ ਅੱਗੇ ਜਾ ਕੇ ਵੱਡਾ ਕਰ ਸਕਦੀ, ਉਹ ਹੈਗੀ ਹੈ ਹਿੰਮਤ, ਕਰੇਜ। ਉਦਾਹਰਨ ਦੇ ਤੌਰ ਤੇ ਇੱਕ ਗੱਲ ਸਮਝਿਓ, ਜੋ ਕੁਝ ਤੁਸੀਂ ਅੱਜ ਤੱਕ ਕਰਦੇ ਆਏ ਹੋ, ਜੇਕਰ ਉਹ ਅੱਗੇ ਵੀ ਕਰਦੇ ਰਹੋਗੇ ਤਾਂ ਉਹੀ ਕੁਝ ਤੁਹਾਨੂੰ ਮਿਲਦਾ ਰਹੇਗਾ ਜੋ ਅੱਜ ਤੱਕ ਤੁਹਾਨੂੰ ਮਿਲਦਾ ਆਇਆ। ਜੇਕਰ ਤੁਸੀਂ ਕੋਈ ਐਸੀ ਚੀਜ਼ ਲੈਣਾ ਚਾਹੁੰਦੇ ਹੋ ਜੋ ਅੱਜ ਤੱਕ ਤੁਹਾਨੂੰ ਨਹੀਂ ਮਿਲੀ, ਤੇ ਤੁਹਾਨੂੰ ਉਹ ਕੰਮ ਕਰਨਾ ਪਏਗਾ ਜੋ ਅੱਜ ਤੱਕ ਤੁਸੀਂ ਨਹੀਂ ਕੀਤਾ। ਉਮੀਦ ਹੈ ਗੱਲ ਪਕੜ ਦੇ ਵਿੱਚ ਆਈ ਹੋਏਗੀ। ਮਤਲਬ ਕਿ ਜਿਹੜੀ ਚੀਜ਼ ਨੂੰ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਹਾਂ, ਜਿਵੇਂ ਦੇ ਅਸੀਂ ਹੋਣਾ ਚਾਹੁੰਦੇ ਹਾਂ, ਬਣਨਾ ਚਾਹੁੰਦੇ ਹਾਂ, ਉਹ ਗੱਲਾਂ ਦਾ ਕੜਾਹ ਬਣਾ ਕੇ ਤੇ ਆਏਗੀ ਨਹੀਂ। ਉਹਦੇ ਲਈ ਸਾਨੂੰ ਕੰਮ ਕਰਨਾ ਪੈਣਾ। ਇਹੀ ਮਤਲਬ ਯੂਨੀਵਰਸਲ ਟਰੁੱਥ ਹੈ। ਪਰ ਹੀਲਾ ਵਸੀਲਾ ਬਣ ਜਾਂਦਾ ਜਾਂ ਬਣਾਉਣਾ ਪੈਂਦਾ। ਸਰਤਾਜ ਦਾ ਗਾਣਾ ਆਇਆ ਨਾ ਬੜਾ ਵਧੀਆ ਇੱਕ, ਹੀਲਿਆਂ ਨੂੰ ਜੇਕਰ ਹਾਂ ਕਰੋਗੇ ਤਾਂ ਵਸੀਲੇ ਹੋਣਗੇ, ਕੁਛ ਇਸ ਤਰ੍ਹਾਂ। ਵੀ ਮੌਕੇ ਕਈ ਵਾਰੀ ਸਾਡੇ ਕੋਲ ਆ ਜਾਂਦੇ ਨੇ, ਅਸੀਂ ਮੌਕਿਆਂ ਨੂੰ ਬੜੀ ਵਾਰੀ ਟਾਲ ਦਿੰਦੇ ਹਾਂ।
جدوں ਟਾਲ ਦਿੰਦੇ ਆਂ ਮੌਕਾ, ਫੇਰ ਸਾਡੇ ਹੱਥ ਕੁਝ ਆਉਂਦਾ ਨਹੀਂ, ਫੇਰ ਅਸੀਂ ਮੌਕੇ ਭਾਲਦੇ ਬੜੇ ਆਂ। ਇਹਦੇ ਵਿੱਚ ਹੀ ਬੜਾ ਸਮਾਂ ਲੰਘ ਜਾਂਦਾ। ਜਿਹੜੀਆਂ ਨੌਕਰੀਆਂ ਜਾਂ ਕੰਮਕਾਰ ਜਾਂ ਸਕਿੱਲਸ ਦੀ ਅੱਜ ਬਹੁਤ ਜ਼ਿਆਦਾ ਮੰਗ ਹੈ, ਉਹਨਾਂ ਦਾ ਬੋਲਬਾਲਾ ਅੱਜ ਬਹੁਤ ਡਿਮਾਂਡ 'ਚ ਨੇ। 15, 18, 20 ਸਾਲਾਂ ਬਾਅਦ ਉਹਨਾਂ ਨੇ ਉਸ ਮੰਗ ਦੇ ਵਿੱਚ ਨਹੀਂ ਰਹਿਣਾ, ਉਹਨਾਂ ਦੀ ਵੈਲਿਊ ਘਟ ਜਾਣੀ ਹੈ, ਉਹਨਾਂ ਦੀ ਰੂਪਰੇਖਾ ਚੇਂਜ ਹੋ ਜਾਣੀ ਹੈ। ਇੱਕ ਗੱਲ ਬੜੀ ਆਖੀ ਜਾਂਦੀ ਹੈ ਕਿ AI ਦਾ ਜ਼ਮਾਨਾ ਹੈ। ਬਿਲਕੁਲ ਹੋਏਗਾ, ਹੈਗਾ ਹੀ ਹੈ। ਇਹ ਮਸ਼ੀਨੀਕਰਨ ਨੇ ਜਾਂ AI ਨੇ ਸਾਡੀ ਨੌਕਰੀ ਖਾ ਜਾਣੀ ਹੈ। ਚਲੋ ਵਧੀਆ, ਇਹ ਤੇ ਚੰਗੀ ਗੱਲ, ਪਤਾ ਲੱਗ ਗਿਆ, ਫਿਰ ਤਿਆਰੀ ਕਾਹਦੀ ਕਰਨੀ, ਛੱਡ ਦਿੰਦੇ ਆਂ। ਕੋਈ ਵੀ ਸਕਿੱਲ ਨਹੀਂ ਸਿੱਖਦੇ ਆਪਾਂ, ਨਾ ਕੋਈ ਡਰਾਈਵਰੀ, ਨਾ ਕੋਈ ਕੰਪਿਊਟਰ, ਨਾ ਕੋਈ ਸੌਫਟਵੇਅਰ, ਨਾ ਕੁਝ ਵੀ, ਕਿਉਂਕਿ AI ਆ ਗਈ ਨਾ। AI ਨੇ ਤੁਹਾਡੀ ਨੌਕਰੀ ਨਹੀਂ ਖਾਣੀ ਮੇਰੇ ਵੀਰੋ, ਜਿਹੜੇ ਬੰਦੇ AI ਨੂੰ ਸਿੱਖ ਲੈਣਗੇ, ਉਹਨਾਂ ਨੇ ਤੁਹਾਡੀ ਨੌਕਰੀ ਖਾਣੀ। ਬੈਂਕਾਂ ਦੇ ਵਿੱਚ ਵੀ ਐਵੇਂ ਹੀ ਕਿਹਾ ਗਿਆ ਸੀ, ਜਦੋਂ ਬੈਂਕਾਂ ਦੇ ਵਿੱਚ ਰਜਿਸਟਰ ਤੇ ਕੰਮ ਹੁੰਦਾ ਸੀ। ਲੇਕਿਨ ਜਦੋਂ ਬੈਂਕ ਕੰਪਿਊਟਰਾਈਜ਼ਡ ਹੋਏ ਨਾ, ਤੇ ਕਈਆਂ ਨੇ ਤੇ ਔਖੇ ਸੌਖੇ ਕਰਕੇ ਸਿੱਖ ਲਿਆ ਕੰਪਿਊਟਰ। ਹੁਣ ਮੈਨੂੰ ਲੱਗਦਾ ਉਹ ਬੰਦੇ ਪਿਛਲੇ ਕੁਝ ਸਾਲਾਂ ਤੋਂ ਸਾਰੇ ਰਿਟਾਇਰ ਹੋ ਗਏ ਨੇ, 85 ਵੇਲੇ ਦੇ ਜਿਹੜੇ ਲੱਗੇ ਸਨ, ਉਹ ਹੌਲੀ ਹੌਲੀ ਕਰਕੇ ਇੱਦਾਂ ਦਾ ਕਰਕੇ ਖਾਤਾ ਨੰਬਰ ਭਰਦੇ ਸਨ ਵੇਖ ਵੇਖ ਕੇ। ਹੁਣ ਤੇ ਫਟਾਫਟ ਇੰਜ ਕਰ ਜਾਂਦੇ। ਉਹਨਾਂ ਨੇ ਵੀ ਉਸ ਵੇਲੇ ਆਪਣੀਆਂ ਨੌਕਰੀਆਂ ਸੰਭਾਲ ਲਈਆਂ। ਬਹੁਤ ਘੱਟ ਨਾਲ ਐਵੇਂ ਹੋਇਆ ਕਿ ਕੰਪਿਊਟਰ ਆ ਗਏ ਤੇ ਨੌਕਰੀ ਚਲੀ ਗਈ। ਤੁਸੀਂ ਹੁਣ ਵੇਖੋ, ਹੁਣ ਵੀ ਇੱਕ ਬੈਂਕ ਦੇ ਵਿੱਚ ਇਕੱਲੇ ਇਕੱਲੇ ਕੋਲ ਕੰਪਿਊਟਰ ਹੈ ਨਾ, ਤੇ ਬੈਂਕ ਦੇ ਵਿੱਚ ਇੱਕ ਬ੍ਰਾਂਚ ਕਿੰਨੇ ਮੁਲਾਜ਼ਮ ਬੈਠੇ ਹੁੰਦੇ ਨੇ? 18, 20, 22, 25 ਜਣੇ। ਉਦੋਂ ਵੀ ਇੰਨੇ ਹੀ ਸਨ। ਫਰਕ ਥੋੜ੍ਹਾ ਬਹੁਤ ਪੈਂਦਾ ਹੁੰਦਾ। ਇਸ ਕਰਕੇ ਨਵੀਂ ਤਕਨੀਕ ਨੂੰ ਸਿੱਖਣਾ ਤੇ ਉਹਦੇ ਲਈ ਸਿੱਖਣ ਦੀ ਹਿੰਮਤ ਕਰਨੀ ਪੈਣੀ। ਤੇ ਜਿਹੜੀਆਂ ਚੀਜ਼ਾਂ ਦੀ ਅੱਜ ਤੋਂ 15-20 ਸਾਲ ਬਾਅਦ ਬੁੱਕਤ ਪੈਣੀ ਏ, ਉਹ ਸਾਨੂੰ ਅੱਜ ਸ਼ੁਰੂ ਕਰਨੀਆਂ ਪੈਣੀਆਂ ਜਾਂ ਸਿੱਖਣਾ ਪੈਣਾ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇੱਕ ਸਮਾਂ ਆਉਣਾ ਦੁਨੀਆ ਤੇ ਜਦੋਂ ਖਾਲਸ ਚੀਜ਼ਾਂ ਦੀ ਮੰਗ ਬਹੁਤ ਵੱਧ ਜਾਣੀ ਹੈ, ਆਰਗੈਨਿਕ ਚੀਜ਼ਾਂ ਦੀ ਮੰਗ ਬਹੁਤ ਵੱਧ ਜਾਣੀ ਹੈ। ਮੈਨੂੰ ਪੂਰਾ ਯਕੀਨ ਹੈ ਕਿ ਸਾਡੀ ਜਨਰੇਸ਼ਨ 88, 90, 92 ਵਾਲੇ ਇਹ ਗੱਲ ਜ਼ਰੂਰ ਵੇਖਣਗੇ ਕਿ ਪਿੰਡਾਂ ਦੇ ਵਿੱਚ ਸ਼ਹਿਰਾਂ ਵਾਲੇ ਬੰਦਿਆਂ ਦੀਆਂ ਲਾਈਨਾਂ ਲੱਗੀਆਂ ਹੋਣਗੀਆਂ ਕਿ ਸਾਨੂੰ ਜ਼ਮੀਨ ਚੋਂ ਬਿਨਾਂ ਰੇਹ ਸਪਰੇਅ ਤੋਂ ਉੱਗੀ ਚੀਜ਼, ਦਾਣੇ ਦੇ ਦਿਓ। ਤੁਹਾਡਾ ਡੇਅਰੀ ਫਾਰਮ ਹੈ, ਸਾਨੂੰ ਬਿਲਕੁਲ ਖਾਲਸ ਦੁੱਧ, ਘਿਓ, ਮੱਖਣ, ਪਨੀਰ ਦੇ ਦਿਓ। ਤੁਸੀਂ ਆਪਣੇ ਘਰ ਸਬਜ਼ੀਆਂ ਉਗਾਈਆਂ ਨੇ, ਦੇ ਦਿਓ। ਤੇ ਇਹ ਚੀਜ਼ ਉਹਨਾਂ ਦੀ ਅੱਗੇ ਜਾ ਕੇ ਚੱਲਣੀ ਹੈ ਜਿਹੜੇ ਹੁਣ ਤੋਂ ਜਾਂ ਪਿਛਲੇ ਕਈ ਸਮਿਆਂ ਤੋਂ ਆਪਣੇ ਫਾਰਮ ਬਣਾ ਰਹੇ ਨੇ ਆਰਗੈਨਿਕ। ਐਗਜ਼ਾਮਪਲ ਦੇ ਤੌਰ ਤੇ ਦੱਸ ਰਿਹਾ, ਇਕੱਲਾ ਫਾਰਮਿੰਗ ਦਾ ਲੈ ਕੇ ਮੈਂ, ਐਗਰੀਕਲਚਰ ਵਾਲਾ। ਤੇ ਜਿਹੜਾ ਇਹ ਅੱਜ ਤੋਂ 20 ਸਾਲ ਬਾਅਦ ਜਾਂ 15 ਸਾਲ ਬਾਅਦ 2035, 40 ਦੇ ਵਿੱਚ ਸੋਚੇਗਾ ਕਿ ਹੁਣ ਮੈਂ ਆਰਗੈਨਿਕ, ਉਹਦੀ ਮੰਗ ਫਿਰ ਅੱਗੇ ਜਾ ਕੇ ਵਧਣੀ ਹੈ, 10 ਸਾਲ ਲੱਗਣਗੇ ਉਹਨੂੰ। ਇਸ ਕਰਕੇ ਫਿਊਚਰਿਸਟਿਕ ਹੋ ਕੇ ਥੋੜ੍ਹਾ ਜਿਹਾ ਚੱਲਣਾ ਪੈਣਾ। ਸੋ ਇਸ ਕਰਕੇ ਇਹ ਸਮਝਣਾ ਪੈਣਾ ਕਿ ਜੇ ਕੋਈ ਨਵੀਂ ਚੀਜ਼ ਕਰਨੀ ਹੈ ਤਾਂ ਉਹਦੇ ਲਈ ਹਿੰਮਤ ਚਾਹੀਦੀ ਹੈ। ਮੋਟੀਵੇਸ਼ਨ ਨੇ ਹਰ ਵਾਰ ਤੁਹਾਡੇ ਨਾਲ ਨਹੀਂ ਰਹਿਣਾ, ਡਿਸਪਲਿਨ ਨੇ ਕੰਮ ਆਉਣਾ ਲਾਈਫ ਦੇ ਵਿੱਚ। ਇਹ ਗੱਲ ਯਾਦ ਰੱਖਿਆ ਜੇ। ਆਪਣੇ ਫਾਦਰ ਸਾਹਿਬ ਨੂੰ ਜੋ ਜਦੋਂ ਦੁਕਾਨ ਤੇ ਜਾਂਦੇ ਨੇ, ਖੇਤਾਂ 'ਚ ਜਾਂਦੇ ਨੇ, ਇੰਨਾ ਕੰਮ ਕਰਦੇ ਨੇ, ਕੌਣ ਮੋਟੀਵੇਟ ਕਰਦਾ ਹੈ? ਕੋਈ ਮੋਟੀਵੇਸ਼ਨ ਦੀ ਲੋੜ ਨਹੀਂ ਹੁੰਦੀ, ਪਤਾ ਵੀ ਕਰਨਾ ਹੈ ਬਸ।
ਜਦੋਂ ਸਾਨੂੰ ਇਹ ਪਤਾ ਲੱਗ ਗਿਆ ਵੀ ਇਹ ਕੰਮ ਮੇਰੇ ਲਈ ਜ਼ਰੂਰੀ ਹੈ, ਮੇਰੇ ਲਈ, ਮੇਰੇ ਕਰੀਅਰ ਲਈ ਜ਼ਰੂਰੀ ਹੈ, ਤਾਂ ਬਸ ਕਰਨਾ ਹੈ। ਤਿਆਰੀ ਕਰਨੀ ਪੇਪਰ ਦੀ ਤੇ ਕਰਨੀ ਹੈ, ਸਵੇਰੇ ਉੱਠ ਕੇ ਦੌੜਨਾ ਤੇ ਦੌੜਨਾ। ਇਸ ਕਰਕੇ ਉਹਦੇ ਲਈ ਕੋਈ ਮੋਟੀਵੇਸ਼ਨ ਦੀ ਲੋੜ ਨਹੀਂ ਹੈ। ਕੁਝ ਕਿਤਾਬੀ ਗੱਲਾਂ ਹੁੰਦੀਆਂ ਨੇ, ਲੇਕਿਨ ਥੋੜ੍ਹੇ ਸਮੇਂ ਲਈ ਸਾਨੂੰ ਉਹ ਚੀਜ਼ ਚਾਹੀਦੀ ਹੁੰਦੀ ਹੈ, ਲੇਕਿਨ ਲੰਬੇ ਸਮੇਂ ਤੱਕ ਅਸੀਂ ਉਸ ਨੂੰ ਫੜ ਕੇ ਰੱਖਣਾ ਹੁੰਦਾ ਮੋਟੀਵੇਸ਼ਨ ਨਾਂ ਦੀ ਚੀਜ਼ ਨੂੰ। ਇੰਸਪਾਇਰ ਹੁੰਦੇ ਰਹਿਣਾ ਆਪਣੇ ਆਪ ਤੋਂ। ਰੋਜ਼ ਕੰਮ ਕਰਨ ਤੋਂ ਬਾਅਦ ਜਿਹੜਾ ਤੁਸੀਂ ਰਿਜ਼ਲਟ ਵੇਂਹਦੇ ਹੋ, ਲੁਤਫ ਲੈਂਦੇ ਹੋ, ਉਹੀ ਤੁਹਾਡੀ ਅਸਲ ਮੋਟੀਵੇਸ਼ਨ ਹੈ, ਉਹੀ ਇੰਸਪੀਰੇਸ਼ਨ ਹੈ। ਇਸ ਕਰਕੇ ਕਰੇਜ ਨੂੰ ਸਾਂਭੀ ਰੱਖੋ, ਕਰੇਜ ਨੂੰ ਵਧਾਈ ਜਾਓ, ਹਿੰਮਤੀ ਬਣੇ ਰਹੋ, ਹਿੰਮਤ ਤੋਂ ਕੰਮ ਲੈਂਦੇ ਰਹੋ। ਇਸੇ ਨੇ ਤੁਹਾਡਾ ਭਵਿੱਖ ਜਿਹੜਾ ਅੱਗੇ ਜਾ ਕੇ ਸਹੀ ਕਰਨਾ ਹੈ। ਅੱਜ ਬੇਸ਼ੱਕ ਦਿੱਕਤਾਂ ਜ਼ਰੂਰ ਆਉਣਗੀਆਂ, ਇਹ ਨਹੀਂ ਮੈਂ ਕਹਿੰਦਾ। ਅੱਜ ਜੋ ਚੀਜ਼ ਕਰ ਰਹੇ ਹੋ, ਅੱਜ ਉਹਦੀ ਬੁੱਕਤ ਹੋ ਸਕਦਾ ਨਾ ਪੈ ਰਹੀ ਹੋਵੇ, ਲੇਕਿਨ ਸਮੇਂ ਬਾਅਦ ਜ਼ਰੂਰ ਪੈਣੀ ਹੈ। ਇਸ ਕਰਕੇ ਜਿਹੜੇ ਬੰਦਿਆਂ ਨੇ ਅੱਜ ਉਹ ਕੰਮ ਸ਼ੁਰੂ ਕੀਤੇ ਨੇ, ਜਿਨ੍ਹਾਂ ਦੀ ਜ਼ਰੂਰਤ ਅੱਜ ਤੋਂ 10-12 ਸਾਲ ਬਾਅਦ ਪੈਣੀ ਹੈ, ਤੇ ਉਹਨਾਂ ਨੂੰ ਉਦੋਂ ਯਾਨੀ ਕਿ ਰਿਲੈਕਸ ਫੀਲ ਕਰਨਗੇ ਉਹ। ਉਦੋਂ ਉਹਨਾਂ ਬਾਰੇ ਸਕਸੈਸ ਸਟੋਰੀਜ਼ ਆਉਣਗੀਆਂ ਛਪ ਕੇ ਵੀ ਤੁਸੀਂ ਇਹ ਕਾਰੋਬਾਰ ਕਿਵੇਂ ਸ਼ੁਰੂ ਕੀਤਾ। ਸਾਨੂੰ ਤੇ ਉਦੋਂ ਪਤਾ ਲੱਗਣਾ ਨਾ। ਅੱਜ ਕਿਸੇ ਦੀ ਸਕਸੈਸ ਸਟੋਰੀ ਤੁਸੀਂ ਪੜ੍ਹ ਲੈਂਦੇ ਹੋ ਵੀ ਉਹਨੇ ਬਿਜ਼ਨਸ ਸ਼ੁਰੂ ਕੀਤਾ ਜਾਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਉਹ UPSC ਦਾ ਟੌਪਰ ਬਣ ਗਿਆ। ਉਹਦੇ ਪਿੱਛੇ ਮਿਹਨਤ ਵੀ ਤੇ ਹੈ ਨਾ। ਕੋਈ ਕਹਿੰਦਾ ਮੈਂ 6 ਸਾਲ ਪਹਿਲਾਂ ਤਿਆਰੀ ਕਰਨੀ ਸ਼ੁਰੂ ਕੀਤੀ, ਕੋਈ ਕਹਿੰਦਾ ਮੈਂ ਬਿਜ਼ਨਸ ਨੂੰ 12 ਸਾਲ ਹੋ ਗਿਆ ਕਰਦੇ ਨੂੰ। ਇਸ ਕਰਕੇ ਹਿੰਮਤ ਕਰਨੀ ਪੈਣੀ ਹੈ ਜੇ ਲਾਈਫ ਦੇ ਵਿੱਚ ਕੋਈ ਵੱਡਾ ਕੰਮ ਕਰਨਾ ਹੈ, ਆਪਣੇ ਗੋਲ ਨੂੰ, ਸੁਪਨਿਆਂ ਨੂੰ ਅਗਰ ਤੁਸੀਂ ਪੂਰਾ ਕਰਨਾ ਹੈ। ਹੋਰ ਇਹਦੇ ਬਾਰੇ ਕੋਈ ਫਿਲੋਸਫੀਕਲ ਗੱਲ ਨਹੀਂ ਜੇ ਹੈਗੀ, ਸਿਰਫ ਤੇ ਸਿਰਫ ਹਿੰਮਤ, ਦ੍ਰਿੜਤਾ ਚਾਹੀਦੀ ਹੈ ਕੰਮ ਕਰਨ ਦੀ। ਕਈ ਮੇਰੇ ਵਰਗੇ ਨਾ, ਮਤਲਬ ਕੋਈ ਵੀ ਕੰਮ ਸ਼ੁਰੂ ਕਰਨਾ, ਇੱਕ ਸਹੀ ਸਮੇਂ ਦਾ ਬੜਾ ਇੰਤਜ਼ਾਰ ਜਿਹਾ ਕਰਦੇ ਰਹਿਣਗੇ ਵੀ ਕਰਦਾ ਕੋਈ ਨਾ ਕੋਈ ਨਾ, ਲੈ ਫਿਰ ਅਗਲੇ ਹਫ਼ਤੇ ਪੱਕਾ, ਲੈ ਇਸ ਦਿਨ ਕਰਾਂਗੇ ਜਾਂ ਐਵੇਂ ਕਰਾਂਗੇ। ਇੱਕ ਮਨੁੱਖੀ ਮਨ ਦੀ ਨਾ ਬੜੀ ਇੱਕ ਰੌਚਕ ਗੱਲ ਹੈ ਕਿ ਅਸੀਂ ਆਪਣੇ ਆਪ ਨੂੰ ਕਨਵਿੰਸ ਬੜੀ ਛੇਤੀ ਕਰ ਲੈਂਦੇ ਹਾਂ। ਦੂਜਾ ਬੰਦਾ ਸਾਡੇ ਤੋਂ ਕਨਵਿੰਸ ਹੋਵੇ ਨਾ ਹੋਵੇ, ਲੇਕਿਨ ਆਪਣੇ ਲਈ ਸਾਡੀ ਕਨਵਿੰਸਿੰਗ ਪਾਵਰ ਬਹੁਤ ਹੁੰਦੀ ਹੈ ਕਿ ਚਲ ਕੋਈ ਗੱਲ ਨਹੀਂ। ਈਵਨ ਕਿ ਹੁਣ ਕਿਤੇ ਜਾਣਾ ਤਾਂ ਵੀ ਕਨਵਿੰਸ ਕਰ ਲੈਂਦੇ ਹਾਂ, ਨਹੀਂ ਜਾਣਾ ਤਾਂ ਵੀ ਕਰ ਲੈਂਦੇ ਹਾਂ। ਆਪਣੇ ਆਪ ਨੂੰ ਉਹੋ ਜਿਹੀਆਂ ਚਾਰ ਪੰਜ ਗੱਲਾਂ ਹੀ ਸਮਝਾ ਲੈਂਦੇ ਹਾਂ, ਬਸ ਠੀਕ ਹੈ, ਕੰਫਰਟ ਜ਼ੋਨ ਦੇ ਵਿੱਚ ਪਏ ਰਹੋ, ਐਂ ਤੇ ਨਹੀਂ ਗੱਲ ਬਣਨੀ।